ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ ਨੇ ਹਲਾਂ ਨਾਲ ਵਾਹੁਣਾ ਸੀਗਾ ਤੇ ਜਿਹੜਾ ਮੀਂਹ ਪੈ ਗਿਆ ਸੀ, ਆਪਾਂ ਆਲੂ ਵਾਲਾ ਖੇਤ ਤਿਆਰ ਕਰਦੇ ਸੀ ਤੇ ਉਹ ਹਲਾਂ ਨਾਲ ਖੇਤ ਵਾਹਤਾ ਤੇ ਹੁਣ ਆਪਾਂ ਉੱਥੇ ਹੀ ਜਾਂਦੇ ਆ। ਤੇ ਡੈਡੀ ਹੁਣ ਰੋਟਾਵੇਟਰ ਲੈ ਕੇ ਪਾ ਕੇ ਆ ਮੂਹਰੇ ਜਾਂਦੇ ਨੇ ਤੇ ਹੁਣ ਰੋਟਾਵੇਟਰ ਫੇਰਾਂਗੇ, ਤੁਹਾਨੂੰ ਦਿਖਾਉਣੇ ਆ ਸਾਰਾ ਬਲੌਗ। ਬਾਕੀ ਆਪਾਂ ਹੁਣ ਮੋਟਰ ਤੇ ਜਾਂਦੇ ਆ। ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਹੁਣ ਆਪਾਂ ਪਹੁੰਚ ਗਏ ਖੇਤ, ਦਿਖਾਉਣੇ ਆ ਤੁਹਾਨੂੰ। ਲਓ ਜੀ, ਪਹੁੰਚ ਗਏ। ਆਹ ਹਲਾਂ ਨਾਲ ਵਾਹਤਾ ਦੇਖੋ ਤੇ ਇੱਧਰ ਰੋਟਾਵੇਟਰ। ਲਓ ਜੀ ਮਿੱਤਰੋ, ਤੇ ਮੈਂ ਹੁਣ ਦੁਬਾਰ 'ਚ ਚੱਲਿਆ ਘਰੇ ਤੇ ਆਪਾਂ ਫੋਰਡ ਟਰੈਕਟਰ ਲੈ ਕੇ ਆਉਣੇ ਆ। ਉਹ ਡੱਕੇ ਜੇ ਚੱਕ ਦਈਏ, ਉਹ ਡੱਕੇ ਚੱਕ ਕੇ ਆਪਾਂ ਗੁਰਦੁਆਰੇ ਉੱਥੇ ਦੇ ਦਾਂਗੇ। ਉੱਥੇ ਗੁਰਦੁਆਰੇ ਆ ਸੀਗਾ ਗੁਰਦੁਆਰਾ, ਉੱਥੇ ਦੇ ਦਾਂਗੇ। ਤੇ ਹੁਣ ਮੈਂ ਟਰੈਕਟਰ ਤੇ ਟਰਾਲੀ ਵਿੱਚ ਟਰਾਲੀ ਪਾ ਕੇ ਲੈ ਕੇ ਆਉਣਾ ਟਰੈਕਟਰ ਪਿੱਛੇ ਤੇ ਫਿਰ ਉੱਥੇ ਦੇ ਦਾਂਗੇ ਹੁਣ ਗੁਰਦੁਆਰੇ ਡੱਕੇ ਸਾਰੇ ਚੱਕ ਕੇ ਟਰਾਲੀ 'ਚ ਸਿੱਟ ਕੇ। ਤੇ ਚਲੋ ਟਰੈਕਟਰ ਟਰਾਲੀ ਪਾ ਕੇ ਹੁਣ ਉੱਥੇ ਲੈ ਕੇ ਚੱਲਦੇ। ਲਓ ਜੀ ਮਿੱਤਰੋ, ਮੈਂ ਫੋਰਡ ਪਿੱਛੇ ਟਰਾਲੀ ਪਾ ਲਿਆ ਆ। ਆਪਣੇ ਵਾਲੀ ਤੇਰਾਂ ਫੁੱਟੀ ਟਰਾਲੀ ਪਾ ਲਿਆ ਆ ਤੇ ਇੱਧਰ ਗੁਰਦੁਆਰਾ ਸਾਹਿਬ ਮੂਹਰੇ ਬਾਲਣ ਲਾ ਦੇਣਾ ਆਪਾਂ ਨੇ। ਉਰੇ ਲਾ ਦੇਣਾ ਜੀ ਆਪਾਂ ਨੇ, ਆ ਗੁਰਦੁਆਰੇ ਦਾ ਬਾਲਣ ਪਿਆ। ਤੇ ਆਪਾਂ ਹੁਣ ਡੱਕੇ ਲੈਣ ਜਾਂਦੇ ਆ। ਲੋ ਜੀ, ਆਪਾਂ ਨੂੰ ਟਰੈਕਟਰ ਲਾਦਾ ਤੇ ਇੱਧਰ ਚੱਲਦਾ ਜੌਂਡੀਅਰ। ਇੱਧਰ ਛੋਟੂ ਆਪਣਾ ਪਾਣੀ ਪੀਂਦਾ, ਇਹਨੂੰ ਪਾਣੀ ਲਿਆਤਾ ਆਪਾਂ ਨੇ।
ਤੇ ਬਾਕੀ ਮਿੱਤਰੋ, ਮੈਂ ਹੁਣ ਤੁਹਾਨੂੰ ਜ਼ਮੀਨ ਦਿਖਾਉਣਾ। ਆਪਾਂ ਹਲਾਂ ਨਾਲ ਤਾਂ ਵਾਹਤਾ ਸੀਗਾ ਤੇ ਕੱਲ੍ਹ ਨੂੰ ਆਪਾਂ ਨੇ ਆਲੂ ਬੀਜਣੇ ਨੇ। ਖੇਤ ਆਪਣਾ ਸੁੱਕ ਗਿਆ, ਮੀਂਹ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਆਪਾਂ ਚਾਰ ਦਿਨ ਪਹਿਲਾਂ ਹੀ ਆਲੂ ਬੀਜ ਦਾਂਗੇ। ਤੇ ਬਾਕੀ ਹੁਣ ਤੁਹਾਨੂੰ ਦਿਖਾਉਣਾ ਜੀ, ਉਹ ਚੱਲਦਾ ਜੌਂਡੀਅਰ। ਲੋ ਜੀ ਮਿੱਤਰੋ, ਉਹ ਦੇਖੋ ਦੂਏ ਲੋਹ 'ਚ ਚੱਲਦਾ ਟਰੈਕਟਰ, ਭੱਜਿਆ ਫਿਰਦਾ। ਦੇਖੋ ਜੀ ਚੱਲਦਾ ਟਰੈਕਟਰ। ਲੋ ਜੀ ਮਿੱਤਰੋ, ਆਪਾਂ ਚਲਾਉਣ ਲੱਗ ਗਏ ਹੁਣ। ਲਿਫਟ ਜਮਾ ਥੱਲੇ ਆ ਇਹ। ਬਾਕੀ ਦੇਖ ਲੋ ਜੀ ਮਿੱਤਰੋ, ਹੁਣ ਦੂਜੇ ਖੇਤ ਦੇ ਵਿੱਚ ਲੱਗ ਗਏ। ਉਹ ਖੇਤ ਦੇਖੋ ਵਾਹਤਾ, ਉਹ ਤਾਂ ਰੂਟਾਵੇਟਰ ਨਾਲ ਉਹ ਥੋੜਾ ਜਿਹਾ ਉੱਧਰ ਰਹਿੰਦਾ। ਉੱਧਰ ਉਹ ਦੇਖੋ ਡੱਕੇ ਪਏ ਨੇ, ਉਹ ਚੱਕਦੇ ਨੇ ਹਜੇ, ਗੁਰਦੁਆਰੇ ਲਾਉਣ ਗਏ ਹੋਏ ਨੇ ਡੈਡੀ ਹੋਣੀ। ਤੇ ਬਾਕੀ ਇੱਧਰ ਚੱਲ ਮੈਂ ਵਾਹੁਣਾ ਸੀਗਾ ਉਦੋਂ, ਬਾਕੀ ਇੱਧਰ ਰੂਟਾਵੇਟਰ ਚੱਲਦਾ।
ਲਓ ਜੀ ਮਿੱਤਰੋ, ਆਹ ਖੱਤਾ ਰਹਿ ਗਿਆ ਬਸ, ਚਾਰ ਕੁ ਗੇੜੇ ਉੱਥੇ ਰਹਿੰਦੇ ਨੇ, ਉਹਦੇ ਦਰਖਤ ਪਏ ਨੇ ਜਿੱਥੇ। ਤੇ ਬਾਕੀ ਮਿੱਤਰੋ ਸਫਾਈ ਦੇਖੋ। ਲਓ ਜੀ ਮਿੱਤਰੋ, ਆਹ ਖੱਤਾ ਤਾਂ ਵਾਹਤਾ ਦੇਖੋ, ਇਹ ਕਰਤਾ ਓਕੇ। ਸਾਈਡ ਵਾਲੇ ਗੇੜੇ ਲਾਉਣ ਲੱਗੇ ਹੋਏ ਆ ਦੇਖੋ। ਲਓ ਜੀ ਮਿੱਤਰੋ, ਹੁਣ ਆਹ ਕਿਆਰੇ ਚ ਲਾ ਦਈਏ ਸਾਈਡ ਵਾਲੇ ਗੇੜੇ। ਲਓ ਜੀ ਮਿੱਤਰੋ, ਉਹ ਕਿਆਰਾ ਕਰਤਾ ਤਿਆਰ ਤੇ ਇਹਦੇ ਵਾਲਾ ਸਾਈਡ ਵਾਲਾ ਆਪਾਂ ਲੈ ਕੇ ਜਾਂਦੇ ਆ ਤੇ ਉਧਰ ਥੋੜਾ ਜਿਹਾ ਰਹਿੰਦਾ ਉਹ ਵਾਹ ਦਈਏ ਤੇ ਫਿਰ ਆਪਾਂ ਘਰ ਨੂੰ ਚੱਲਾਂਗੇ। ਤੇ ਬਾਕੀ ਆਹ ਦੇਖੋ ਸਾਰਾ ਵਾਹਤਾ ਤੇ ਕੱਲ੍ਹ ਨੂੰ ਆਪਾਂ ਬੀਜਣੇ ਨੇ ਆਲੂ। ਦੇਖੋ ਬਾਕੀ ਜ਼ਮੀਨ ਬਣ ਗਈ ਸਾਰੀ ਤਿਆਰ ਆ ਆਪਣੀ।
ਲੋ ਜੀ ਬਾਬਿਓ, ਹੁਣ ਆਹ ਖੱਤਾ ਵਾਦੀਏ, ਥੋੜਾ ਜਿਹਾ ਰਹਿੰਦਾ ਸੀਗਾ ਇਹ, ਤੇ ਇਹ ਵਾਦੀਏ ਹੁਣ ਆਪਾਂ। ਲੋ ਜੀ ਮਿੱਤਰੋ, ਆਹ ਬੜੇ ਖੇਤ ਦੀਆਂ ਲੀਹਾਂ ਜਿਹੜੇ ਇੱਧਰਲੀਆਂ ਰਹਿੰਦੀਆਂ ਸੀ ਉਹਨਾਂ ਤੇ ਗੇੜਾ ਦੇਣ ਜਾਂਦੇ। ਦੇਖੋ ਬਾਕੀ ਆਹ ਆਪਾਂ ਨੇ ਖਾਲ ਪਾਤਾ ਅੱਜ ਲਵੇ ਲਵੇ, ਫਿਰ ਆਹ ਖੱਤੇ 'ਚ ਆਪਾਂ ਤਿੰਨ ਜਾਂ ਚਾਰ ਖਾਲ ਪਾਵਾਂਗੇ। ਇੱਥੇ ਸੂਏ ਦਾ ਢੱਕਣ ਆ ਉੱਥੋਂ। ਤੇ ਬਾਕੀ ਹੁਣ ਆਹ ਗੇੜੇ ਲਾ ਕੇ ਤੁਹਾਨੂੰ ਫਿਰ ਮਿਲਦੇ ਆ। ਲੋ ਜੀ ਮਿੱਤਰੋ, ਆਹ ਖੇਤ ਵਾਹਤਾ, ਦੇਖੋ ਸਾਰਾ ਓਕੇ ਹੋ ਗਿਆ ਰੂਟਾਵੀਟਰ ਨਾਲ। ਇੱਧਰ ਆ ਗੱਬੇ ਲਈ ਜਾਂਦੇ ਆ, ਕਿਉਂਕਿ ਇੱਥੇ ਆ ਗੱਬੇ ਟਰਾਲੀ ਲੰਘਾਈ ਸੀਗੀ, ਉਰੇ ਥੋੜਾ ਜੰਮਿਆ ਹੋਇਆ, ਉਹ ਦੇਖੋ ਇੱਥੇ ਲਾਉਣੇ ਆ ਹੁਣ ਗੇੜਾ, ਦੇਖੋ ਓਕੇ ਕਰਦੇ ਆ। ਬਾਕੀ ਮਿੱਤਰੋ ਦੇਖੋ ਆਪਣੀ ਜ਼ਮੀਨ ਤਿਆਰ ਆ, ਕੱਲ੍ਹ ਨੂੰ ਆਪਾਂ ਨੇ ਆਲੂ ਬੀਜਣੇ ਆ। ਤੇ ਉੱਧਰ ਦੇਖੋ ਸਾਰਾ ਖੇਤ ਆਪਾਂ ਰੈਡੀ ਕਰਤਾ, ਉੱਧਰ ਵੀ ਰੂਟਾਵੀਟਰ ਫੇਰਿਆ, ਇੱਧਰ ਵੀ ਸਾਰੇ ਕਿਤੇ ਫੇਰਤਾ। ਤੇ ਬਾਕੀ ਮਿੱਤਰੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੇ ਬਾਕੀ ਇੱਧਰ ਚੱਲਦਾ ਰੂਟਾ, ਉਰੇ ਫੁੱਲ ਸੁੱਟਿਆ ਹੋਇਆ ਥੱਲੇ, ਉਹ ਸਾਰੇ 'ਚ ਹੀ ਫੁੱਲ ਸੁੱਟ ਕੇ ਲਾਇਆ, ਹੁਣ ਵੀ ਦੇਖੋ ਫੁੱਲ ਪਿਆ ਹੋਇਆ। ਤੇ ਬਾਕੀ ਮਿੱਤਰੋ ਦੇਖੋ ਹੁਣ ਆ ਗੱਬੇ ਲਈ ਜਾਂਦਾ, ਇੱਥੇ ਲੱਗਿਆ ਨਹੀਂ। ਤੇ ਬਾਕੀ ਮਿੱਤਰੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਤੇ ਆਪਾਂ ਮਿਲਦੇ ਆ ਨਵੇਂ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, thanks for watching.